ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera TV ਤੇ ਅਸੀਂ ਪਹੁੰਚੇ ਹੋਏ ਹਾਂ ਗਿਆ ਧਾਮ, ਜਿਸ ਨੂੰ ਕਿਹਾ ਜਾਂਦਾ ਹੈ ਗਿਆਨ ਤੇ ਮੋਕਸ਼ ਦੀ ਧਰਤੀ। ਉੱਥੇ ਹੀ ਤੁਹਾਨੂੰ ਦੱਸ ਦਈਏ ਗੁਰੂ ਨਗਰੀ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀ। ਜਿਸ ਤੋਂ ਬਾਅਦ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵਿਸ਼ਨੂਪਦ ਮੰਦਿਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਰਿਹਾ, ਜਿੱਥੇ ਉਹ ਇੱਥੇ ਆਏ ਸੀਗੇ। ਜਿਸ ਤੋਂ ਬਾਅਦ ਤੁਹਾਨੂੰ ਉਸੇ ਨਗਰੀ ਦੇ ਵਿੱਚ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਸ੍ਰੀ ਗੁਰੂ ਗ- ਅ, ਜਿਹੜੇ ਨੇ ਗੁਰਦੁਆਰਾ ਸਿੰਘ ਸਭਾ ਜਿਹੜੇ ਨੇ ਇੱਥੇ ਨੇ, ਇੱਥੇ ਸੇਵਾ ਹੁੰਦੀ ਹੈ, ਕਿਵੇਂ ਸੇਵਾ ਕਰਦੇ ਨੇ, ਕਿਵੇਂ ਇੱਥੇ ਦੀ ਸੇਵਾ ਚੱਲ ਰਹੀ ਹੈ। ਸ- ਸਾਡੇ ਨਾਲ ਇੱਥੇ ਸੇਵਾਦਾਰ ਜੀ ਨੇ। ਤੁਸੀਂ ਆਪਣੇ ਬਾਰੇ ਥੋੜਾ ਦੱਸੋਗੇ ਪਹਿਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਭਾਈ ਦਿਆਲ ਸਿੰਘ ਜੀ, ਇਸ ਗੁਰਦੁਆਰੇ ਦਾ ਹੈੱਡ ਗ੍ਰੰਥੀ।
ਜੀ ਜੀ ਤੇ ਤਾਂ ਇਸ ਗੁਰਦੁਆਰਾ ਸਾਹਿਬ ਬਾਰੇ ਥੋੜਾ ਜਿਹਾ ਦੱਸੋਗੇ ਡਿਟੇਲ ਚ?
ਇਹ ਗੁਰਦੁਆਰਾ ਜੀ ਗੁਰਦੁਆਰਾ ਸ੍ਰੀ ਸੁ- ਸਿੰਘ ਸਭਾ ਹੈ।
ਜੀ
ਇਸ ਗੁਰਦੁਆਰੇ ਦਾ ਨੀਂਹ ਰੱਖਿਆ ਨੂੰ ਪਚੱਤਰ ਸਾਲ ਕਰੀਬ ਹੋ ਗਿਆ ਹੈ।
ਜੀ ਜੀ ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਅ, ਜੇਕਰ ਤੁਸੀਂ ਪਹਿਲੇ ਦੀ ਗੱਲ ਕਰੋ, ਕਿੰਨੇ ਪਰਿਵਾਰ ਇੱਥੇ ਗਿਆ ਦੇ ਵਿੱਚ ਰਹਿੰਦੇ ਨੇ ਜੋ ਇੱਥੇ ਆਉਂਦੇ ਨੇ?
ਐਕਚੁਅਲੀ ਸਾਧ ਸੰਗਤ ਜੀ, ਚੌਰਾਸੀ ਤੋਂ ਪਹਿਲਾਂ ਕਰੀਬ ਦੋ ਢਾਈ ਸੌ ਬੰਦੇ ਘਰ ਸੀ ਪੰਜਾਬੀਆਂ ਦਾ, ਲੇਕਿਨ ਚੌਰਾਸੀ ਤੋਂ ਬਾਅਦ ਦਿਲ ਦਿਲ ਵਿੱਚ ਡਰ ਬੈਠ ਗਿਆ ਸੀ, ਇਸ ਕਰਕੇ ਇੱਕ ਇੱਕ ਚਲੇ ਗਏ ਨੇ।
ਜੀ
ਹੁਣ ਕਰੀਬ ਪੰਦਰਾਂ ਵੀਹ ਸੰਗਤ ਹੈ ਨੇ, ਉਹ ਗੁਰਦੁਆਰੇ ਆਉਂਦੇ ਨੇ ਆਪਣਾ।
ਜੀ ਜੀ
ਔਰ ਸਾਡੇ ਗੁਰਦੁਆਰੇ ਰਿਹਾਇਸ਼ ਦਾ ਵੀ ਇੰਤਜ਼ਾਮ ਹੈ ਜੀ, ਜੋ ਬਾਹਰ ਤੋਂ ਲੋਕੀ ਆਉਂਦੇ ਨੇ ਉਨਕੇ ਲਈ ਰੂਮ ਕੀ ਵਿਵਸਥਾ ਹੈ।
ਜੀ। ਜੇ ਜਿਵੇਂ ਗੱਲ ਕਰੀਏ ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਅ, ਪ੍ਰੋਗਰਾਮ ਹੁੰਦੇ ਨੇ, ਉੱਥੇ ਇਵੇਂ ਕਿਵੇਂ ਮੈਨੇਜ ਕੀਤਾ ਜਾਂਦਾ ਹੈ? ਕਿਵੇਂ ਇਹ ਕਿਹੜੇ ਅ, ਕਿਸੇ ਐਸ ਜੀ ਪੀ ਸੀ ਦੇ ਅੰਦਰ ਆਉਂਦੇ ਨੇ ਜਾਂ ਕਿਸੇ ਸ-
ਨਹੀਂ, ਇਹ ਆਪਾਂ ਲੋਕਲ ਸੰਗਤ ਹੀ ਮਨਾਉਂਦੇ ਹਾਂ ਜੀ। ਸਭ ਸਭ ਸੰਗਤ ਜਿਤਨੇ ਵੀ ਨੇ, ਸਭ ਮਿਲ ਜੁਲ ਕੇ ਪ੍ਰੋਗਰਾਮ ਮਨਾਉਂਦੇ ਨੇ, ਬਾਹਰ ਤੋਂ ਕੋਈ ਟਰਸਟ ਨਹੀਂ ਹੈ।
ਜੀ। ਤੇ ਜਿਹੜੀ ਸੇਵਾ ਹੁੰਦੀ ਹੈ ਇੱਥੇ ਦੀ, ਕਿਵੇਂ ਸਾਰਾ ਮੈਨੇਜ ਕੀਤਾ ਜਾਂਦਾ ਹੈ?
ਉਹ ਜਿਵੇਂ ਕਿ ਜੇ ਰੂਮ ਸਾਡਾ ਹੈ, ਉਸ ਰੈਂਟ ਦੇ ਦਾ ਨਾਲ ਸਾਰਾ ਮੈਨੇਜਮੈਂਟ ਹੁੰਦੇ ਨੇ। ਮੰਨ ਲਓ ਕੋਈ ਬਾਹਰ ਤੋਂ ਸੰਗਤ ਆ ਗਈ, ਉਹ ਗੁਰਦੁਆਰੇ ਵਿੱਚ ਸੇਵਾ ਦੇ ਕੇ ਜਾਂਦੇ ਨੇ ਜੀ, ਇਸ ਤਰ੍ਹਾਂ ਹੈ।
ਤੇ ਜਿਹੜੇ ਸੇਵਾਦਾਰ ਅ, punjab ਤੋਂ ਵੀ ਆਉਂਦੇ ਨੇ?
ਹਾਂ, punjab ਤੋਂ ਬੜੇ ਲੋਕ ਆਉਂਦੇ ਨੇ ਜੀ। ਸਾਡੇ ਕੋਲ ਬੱਸ ਭਰ ਭਰ ਕੇ ਗੱਡੀਆਂ ਆਉਂਦੀਆਂ ਨੇ, ਉਹਨਾਂ ਵਾਸਤੇ ਲੰਗਰ ਦੇ ਵੀ ਫਰੀ ਸੇਵਾ ਹੈ ਜੀ।
ਜੀ ਜੀ।
ਜੀ।
ਤੇ ਜਿਹੜੇ punjab ਤੋਂ ਆਉਂਦੇ ਨੇ, ਜਿੱਦਾਂ ਹਾਲੇ ਪਿੱਤਰ ਪਕਸ਼ ਮੇਲਾ ਚੱਲ ਰਿਹਾ ਗਿਆ ਦੇ ਵਿੱਚ, ਤੇ punjab ਤੋਂ ਕਈ ਲੋਕ ਇੱਥੇ ਆ ਰਹੇ ਨੇ, ਕਿਵੇਂ ਇੱਥੇ ਵੀ ਆ ਰਹੇ ਨੇ?
ਜੀ। ਜੀ ਜੀ।
ਜੇਕਰ ਇੱਥੇ ਆਉਣਾ ਚਾਹੁੰਦੇ ਨੇ ਤੇ ਕਿਵੇਂ ਉਹ ਇੱਥੇ ਸੰਪਰਕ ਕਰ ਸਕਦੇ ਨੇ, ਕਿਵੇਂ ਇੱਥੇ ਰਹਿ ਸਕਦੇ ਨੇ?
ਉਹ ਸਾਡਾ ਗੁਰਦੁਆਰਾ ਦਾ ਨੰਬਰ ਜੀ ਗੂਗਲ ਵਿੱਚ ਪਾਇਆ ਹੋਇਆ, ਤੁਸੀਂ ਸਰਚ ਕਰੋਗੇ ਤਾਂ ਨੰਬਰ ਆ ਜੀ, ਗੱਲ ਤੁਹਾਡੀ ਹੋ ਜਾਏਗੀ। ਨਾਲੇ ਇੱਥੇ ਗੁਰਦੁਆਰੇ ਆਉਂਦੇ ਨੇ, ਉਹਨਾਂ ਵਾਸਤੇ ਲੰਗਰ ਫ੍ਰੀ ਹੈ ਜੀ ਦੋ ਤਿੰਨ ਦਿਨ ਵਾਸਤੇ।
ਜੀ
ਬਾਕੀ ਉਹਨਾਂ ਦੀ ਜੋ ਇੱਛਾ, ਜੋ ਸੇਵਾ ਦੇਣੀ ਦੇ ਸਕਦੇ ਨੇ।
ਜੀ।
ਹਾਂਜੀ
ਤੇ ਇੱਥੇ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਉਹਨਾਂ ਦਾ ਇਤਿਹਾਸ ਇੱਥੇ ਰਿਹਾ ਹੈ, ਗੁਰੂ ਤੇਗ ਬਹਾਦਰ ਜੀ ਦਾ ਜਿਹੜੇ ਨੇ ਉਹ ਇਤਿਹਾਸ ਰਿਹਾ ਹੈ, ਉਹਨਾਂ ਬਾਰੇ ਥੋੜ੍ਹੇ ਜੇਕਰ ਸੰਗਤਾਂ ਨੂੰ ਦੱਸ ਸਕਣ।
ਜੀ। ਇਹ ਜਿਹੜਾ ਗੁਰਦੁਆਰਾ ਹੈ ਜੀ, ਇਹ ਤਾਂ ਗੁਰਦੁਆਰਾ ਸ੍ਰੀ ਸਿੰਘ ਸਭਾ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਆਏ ਨੇ।
ਜੀ
ਉਹ ਵਿਸ਼ਨੂਪਦ ਮੰਦਰ ਕੋਲ ਗੁਰਦੁਆਰਾ ਹੈ ਜੀ, ਜੋ ਹੁਣੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਜੇ, ਕੋਈ ਦੇਖਭਾਲ ਵਾਲਾ ਬੰਦਾ ਨਹੀਂ ਹੈ ਜੀ।
ਜੀ ਜੀ। ਤਾਂ ਤਸਵੀਰ ਤਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਗੁਰੂ ਸਿੰਘ ਸਭਾ ਇੱਥੇ ਮੌਜੂਦ ਆ, ਜਿੱਥੇ ਗਿਆ ਧਾਮ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਇੱਥੇ ਜਿਹੜੀ ਇਹ ਸੇਵਾ ਹੋ ਰਹੀ ਹੈ। ਇਸ ਦੇ ਨਾਲ ਹੀ punjab ਤੋਂ ਜਿਹੜੇ ਲਗਾਤਾਰ ਇੱਥੇ ਲੋਕ ਆ ਰਹੇ ਨੇ, ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਰਹੇ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਇੱਥੇ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਵਿਸ਼ਨੂਪਦ ਮੰਦਿਰ ਦੇ ਵਿੱਚ, ਕਿਉਂਕਿ ਉਹਨਾਂ ਦਾ ਇਤਿਹਾਸ ਰਿਹਾ, ਇੱਥੇ ਆਏ ਸਨ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਸ਼੍ਰੀ ਗੁਰੂ ਤੇਗ ਬਹਾਦਰ ਜਿਹੜੇ ਨੇ ਉਹ ਵੀ ਇੱਥੇ ਆਏ ਸਨ, ਉਹਨਾਂ ਦਾ ਵੀ ਇਤਿਹਾਸ ਜਿਹੜਾ ਹੈ ਇਸ ਗਿਆ ਧਾਮ ਤੋਂ ਜੁੜਿਆ ਹੋਇਆ, ਜਿਸ ਕਰਕੇ ਇੱਥੇ ਪਹਿਲੇ ਪਰਿਵਾਰ ਵੀ ਜਿਹੜੇ ਇੱਥੇ ਰਹਿੰਦੇ ਸੀ, ਗੁਰੂ ਜਿਹੜੇ ਗੁਰਦੁਆਰਾ ਸਾਹਿਬ ਵੀ ਨੇ। ਇਸ ਦੇ ਨਾਲ ਹੀ ਕਈ ਪੰਜਾਬੀ ਸਿੱਖ ਜਿਹੜੇ ਨੇ ਇੱਥੇ, ਪੰਜ ਪੰਜਾਬੀ ਪਰਿਵਾਰ ਜਿਹੜੇ ਨੇ ਇੱਥੇ ਰਹਿੰਦੇ ਨੇ, ਇੱਥੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਨੇ ਤੇ ਸੇਵਾ ਵਗੈਰਾ ਕਰਦੇ ਨੇ। ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera TV ਤੇ ਅਸੀਂ ਪਹੁੰਚੇ ਹੋਏ ਹਾਂ ਗਿਆ ਧਾਮ, ਜਿਸ ਨੂੰ ਕਿਹਾ ਜਾਂਦਾ ਹੈ ਗਿਆਨ ਤੇ ਮੋਕਸ਼ ਦੀ ਧਰਤੀ। ਉੱਥੇ ਹੀ ਤੁਹਾਨੂੰ ਦੱਸ ਦਈਏ ਗੁਰੂ ਨਗਰੀ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀ। ਜਿਸ ਤੋਂ ਬਾਅਦ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਵਿਸ਼ਨੂਪਦ ਮੰਦਿਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਰਿਹਾ, ਜਿੱਥੇ ਉਹ ਇੱਥੇ ਆਏ ਸੀਗੇ। ਜਿਸ ਤੋਂ ਬਾਅਦ ਤੁਹਾਨੂੰ ਉਸੇ ਨਗਰੀ ਦੇ ਵਿੱਚ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਸ਼੍ਰੀ ਗੁਰੂ ਜਿਹੜੇ ਨੇ ਗੁਰਦੁਆਰਾ ਸਿੰਘ ਸਭਾ ਜਿਹੜੇ ਨੇ ਇੱਥੇ ਨੇ, ਇੱਥੇ ਸੇਵਾ ਹੁੰਦੀ ਹੈ, ਕਿਵੇਂ ਸੇਵਾ ਕਰਦੇ ਨੇ, ਕਿਵੇਂ ਇੱਥੇ ਦੀ ਸੇਵਾ ਚੱਲ ਰਹੀ ਹੈ। ਸਾਡੇ ਨਾਲ ਇੱਥੇ ਸੇਵਾਦਾਰ ਜੀ ਨੇ, ਤੁਸੀਂ ਆਪਣੇ ਬਾਰੇ ਥੋੜ੍ਹਾ ਦੱਸੋਗੇ ਪਹਿਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਮੈਂ ਭਾਈ ਦਿਆਲ ਸਿੰਘ ਜੀ, ਇਸ ਗੁਰਦੁਆਰੇ ਦਾ ਹੈੱਡ ਗ੍ਰੰਥੀ।
ਜੀ ਜੀ। ਤੇ ਤਾਂ ਇਸ ਗੁਰਦੁਆਰਾ ਸਾਹਿਬ ਬਾਰੇ ਥੋੜ੍ਹਾ ਜਿਹਾ ਦੱਸੋਗੇ ਡਿਟੇਲ 'ਚ?
ਇਹ ਗੁਰਦੁਆਰਾ ਜੀ ਗੁਰਦੁਆਰਾ ਸ੍ਰੀ ਸਿੰਘ ਸਭਾ ਹੈ।
ਜੀ
ਇਸ ਗੁਰਦੁਆਰੇ ਦਾ ਨੀਂਹ ਰੱਖਿਆ ਨੂੰ ਪਚੱਤਰ ਸਾਲ ਕਰੀਬ ਹੋ ਗਿਆ ਹੈ।
ਜੀ।
ਜੀ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜੇਕਰ ਤੁਸੀਂ ਪਹਿਲੇ ਦੀ ਗੱਲ ਕਰੋ, ਕਿੰਨੇ ਪਰਿਵਾਰ ਇੱਥੇ ਗਿਆ ਦੇ ਵਿੱਚ ਰਹਿੰਦੇ ਨੇ ਜੋ ਇੱਥੇ ਆਉਂਦੇ ਨੇ?
ਐਕਚੁਅਲੀ ਸਾਧ ਸੰਗਤ ਜੀ, ਚੌਰਾਸੀ ਤੋਂ ਪਹਿਲਾਂ ਕਰੀਬ ਦੋ ਢਾਈ ਸੌ ਬੰਦੇ ਘਰ ਸੀ ਪੰਜਾਬੀਆਂ ਦਾ, ਲੇਕਿਨ ਚੌਰਾਸੀ ਤੋਂ ਬਾਅਦ ਦਿਲ ਦਿਲ ਵਿੱਚ ਡਰ ਬੈਠ ਗਿਆ ਸੀ, ਇਸ ਕਰਕੇ ਇੱਕ ਇੱਕ ਚਲੇ ਗਏ ਨੇ। ਹੁਣ ਕਰੀਬ ਪੰਦਰਾਂ ਵੀਹ ਸੰਗਤ ਹੈ ਨੇ, ਉਹ ਗੁਰਦੁਆਰੇ ਆਉਂਦੇ ਨੇ ਆਪਣਾ।
ਜੀ ਜੀ।
ਔਰ ਸਾਡੇ ਗੁਰਦੁਆਰੇ ਰਿਹਾਇਸ਼ ਦਾ ਵੀ ਇੰਤਜ਼ਾਮ ਹੈ ਜੀ, ਜੋ ਬਾਹਰ ਤੋਂ ਲੋਕੀ ਆਉਂਦੇ ਨੇ ਉਨਕੇ ਲਈ ਰੂਮ ਕੀ ਵਿਵਸਥਾ ਹੈ।
ਜੇ ਜਿਵੇਂ ਗੱਲ ਕਰੀਏ ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਪ੍ਰੋਗਰਾਮ ਹੁੰਦੇ ਨੇ, ਉੱਥੇ ਇਵੇਂ ਕਿਵੇਂ ਮੈਨੇਜ ਕੀਤਾ ਜਾਂਦਾ ਹੈ? ਕਿਵੇਂ ਇਹ ਕਿਹੜੇ ਕਿਸੇ ਐਸ ਜੀ ਪੀ ਸੀ ਦੇ ਅੰਦਰ ਆਉਂਦੇ ਨੇ ਜਾਂ ਕਿਸੇ?
ਨਹੀਂ, ਇਹ ਆਪਾਂ ਲੋਕਲ ਸੰਗਤ ਹੀ ਮਨਾਉਂਦੇ ਹਾਂ ਜੀ। ਸਭ ਸਭ ਸੰਗਤ ਜਿਤਨੇ ਵੀ ਨੇ, ਸਭ ਮਿਲ ਜੁਲ ਕੇ ਪ੍ਰੋਗਰਾਮ ਮਨਾਉਂਦੇ ਨੇ, ਬਾਹਰ ਤੋਂ ਕੋਈ ਟਰਸਟ ਨਹੀਂ ਹੈ।
ਜੀ। ਤੇ ਜਿਹੜੀ ਸੇਵਾ ਹੁੰਦੀ ਹੈ ਇੱਥੇ ਦੀ, ਕਿਵੇਂ ਸਾਰਾ ਮੈਨੇਜ ਕੀਤਾ ਜਾਂਦਾ ਹੈ?
ਉਹ ਜਿਵੇਂ ਕਿ ਜੇ ਰੂਮ ਸਾਡਾ ਹੈ, ਉਸ ਰੈਂਟ ਦੇ ਦਾ ਨਾਲ ਸਾਰਾ ਮੈਨੇਜਮੈਂਟ ਹੁੰਦੇ ਨੇ। ਮੰਨ ਲਓ ਕੋਈ ਬਾਹਰ ਤੋਂ ਸੰਗਤ ਆ ਗਈ, ਉਹ ਗੁਰਦੁਆਰੇ ਵਿੱਚ ਸੇਵਾ ਦੇ ਕੇ ਜਾਂਦੇ ਨੇ ਜੀ, ਇਸ ਤਰ੍ਹਾਂ ਹੈ।
ਤੇ ਜਿਹੜੇ ਸੇਵਾਦਾਰ punjab ਤੋਂ ਵੀ ਆਉਂਦੇ ਨੇ?
ਹਾਂ, punjab ਤੋਂ ਬੜੇ ਲੋਕ ਆਉਂਦੇ ਨੇ ਜੀ। ਸਾਡੇ ਕੋਲ ਬੱਸ ਭਰ ਭਰ ਕੇ ਗੱਡੀਆਂ ਆਉਂਦੀਆਂ ਨੇ, ਉਹਨਾਂ ਵਾਸਤੇ ਲੰਗਰ ਦੇ ਵੀ ਫਰੀ ਸੇਵਾ ਹੈ ਜੀ। ਜੀ।
ਤੇ ਜਿਹੜੇ punjab ਤੋਂ ਆਉਂਦੇ ਨੇ, ਜਿੱਦਾਂ ਹਾਲੇ ਪਿੱਤਰ ਪਕਸ਼ ਮੇਲਾ ਚੱਲ ਰਿਹਾ ਗਿਆ ਦੇ ਵਿੱਚ, ਤੇ punjab ਤੋਂ ਕਈ ਲੋਕ ਇੱਥੇ ਆ ਰਹੇ ਨੇ, ਕਿਵੇਂ ਇੱਥੇ ਵੀ ਆ ਰਹੇ ਨੇ?
ਜੀ ਜੀ ਜੀ।
ਜੇਕਰ ਇੱਥੇ ਆਉਣਾ ਚਾਹੁੰਦੇ ਨੇ ਤੇ ਕਿਵੇਂ ਉਹ ਇੱਥੇ ਸੰਪਰਕ ਕਰ ਸਕਦੇ ਨੇ, ਕਿਵੇਂ ਇੱਥੇ ਰਹਿ ਸਕਦੇ ਨੇ?
ਉਹ ਸਾਡਾ ਗੁਰਦੁਆਰਾ ਦਾ ਨੰਬਰ ਜੀ ਗੂਗਲ ਵਿੱਚ ਪਾਇਆ ਹੋਇਆ, ਤੁਸੀਂ ਸਰਚ ਕਰੋਗੇ ਤਾਂ ਨੰਬਰ ਆ ਜੀ, ਗੱਲ ਤੁਹਾਡੀ ਹੋ ਜਾਏਗੀ। ਨਾਲੇ ਇੱਥੇ ਗੁਰਦੁਆਰੇ ਹੁੰਦੇ ਆਉਂਦੇ ਨੇ, ਉਹਨਾਂ ਵਾਸਤੇ ਲੰਗਰ ਫਰੀ ਹੈ ਜੀ ਦੋ ਤਿੰਨ ਦਿਨ ਵਾਸਤੇ।
ਜੀ
ਬਾਕੀ ਉਹਨਾਂ ਦੀ ਜੋ ਇੱਛਾ, ਜੋ ਸੇਵਾ ਦੇਣੀ ਦੇ ਸਕਦੇ ਨੇ।
ਜੀ।
ਹਾਂਜੀ
ਤੇ ਇੱਥੇ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਉਹਨਾਂ ਦਾ ਇਤਿਹਾਸ ਇੱਥੇ ਰਿਹਾ ਹੈ, ਗੁਰੂ ਤੇਗ ਬਹਾਦਰ ਜੀ ਦਾ ਜਿਹੜੇ ਨੇ ਉਹ ਇਤਿਹਾਸ ਰਿਹਾ ਹੈ, ਉਹਨਾਂ ਬਾਰੇ ਥੋੜ੍ਹੇ ਜੇਕਰ ਸੰਗਤਾਂ ਨੂੰ ਦੱਸ ਸਕਣ।
ਜੀ। ਇਹ ਜਿਹੜਾ ਗੁਰਦੁਆਰਾ ਹੈ ਜੀ, ਇਹ ਤਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹੈ। ਜਿੱਥੇ ਗੁਰੂ ਨਾਨਕ ਦੇਵ ਜੀ ਆਏ ਨੇ, ਉਹ ਵਿਸ਼ਨੂਪਦ ਮੰਦਰ ਕੋਲ ਗੁਰਦੁਆਰਾ ਹੈ ਜੀ, ਜੋ ਹੁਣੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਜੇ, ਕੋਈ ਦੇਖਭਾਲ ਵਾਲਾ ਬੰਦਾ ਨਹੀਂ ਹੈ ਜੀ।
ਜੀ। ਤਾਂ ਤਸਵੀਰ ਤਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਗੁਰੂ ਸਿੰਘ ਸਭਾ ਇੱਥੇ ਮੌਜੂਦ ਆ, ਜਿੱਥੇ ਗਿਆ ਧਾਮ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਇੱਥੇ ਜਿਹੜੀ ਇਹ ਸੇਵਾ ਹੋ ਰਹੀ ਹੈ। ਇਸ ਦੇ ਨਾਲ ਹੀ punjab ਤੋਂ ਜਿਹੜੇ ਲਗਾਤਾਰ ਇੱਥੇ ਲੋਕ ਆ ਰਹੇ ਨੇ, ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਰਹੇ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਇੱਥੇ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਵਿਸ਼ਨੂਪਦ ਮੰਦਿਰ ਦੇ ਵਿੱਚ, ਕਿਉਂਕਿ ਉਹਨਾਂ ਦਾ ਇਤਿਹਾਸ ਰਿਹਾ, ਇੱਥੇ ਆਏ ਸਨ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਸ਼੍ਰੀ ਗੁਰੂ ਤੇਗ ਬਹਾਦਰ ਜਿਹੜੇ ਨੇ ਉਹ ਵੀ ਇੱਥੇ ਆਏ ਸਨ, ਉਹਨਾਂ ਦਾ ਵੀ ਇਤਿਹਾਸ ਜਿਹੜਾ ਹੈ ਇਸ ਗਿਆ ਧਾਮ ਤੋਂ ਜੁੜਿਆ ਹੋਇਆ, ਜਿਸ ਕਰਕੇ ਇੱਥੇ ਪਹਿਲੇ ਪਰਿਵਾਰ ਵੀ ਜਿਹੜੇ ਇੱਥੇ ਰਹਿੰਦੇ ਸੀ, ਗੁਰੂ ਜਿਹੜੇ ਗੁਰਦੁਆਰਾ ਸਾਹਿਬ ਵੀ ਨੇ। ਇਸ ਦੇ ਨਾਲ ਹੀ ਕਈ ਪੰਜਾਬੀ ਸਿੱਖ ਜਿਹੜੇ ਨੇ ਇੱਥੇ, ਪੰਜ ਪੰਜਾਬੀ ਪਰਿਵਾਰ ਜਿਹੜੇ ਨੇ ਇੱਥੇ ਰਹਿੰਦੇ ਨੇ, ਇੱਥੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਨੇ ਤੇ ਸੇਵਾ ਵਗੈਰਾ ਕਰਦੇ ਨੇ। ਕੈਮਰਾਮੈਨ ਪਵਨ ਦੇ ਨਾਲ ਮੈਂ ਰਵੀ ਮਿਸ਼ਰਾ, ਗਿਆ, ਬਿਹਾਰ।